ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਦੇ ਵੱਲੋਂ ਵਾਰ-ਵਾਰ ਕਿਉਂ ਦੁਰਵਿਵਹਾਰ ਕੀਤਾ ਜਾ ਰਿਹਾ ਹੈ ਪੂਰੇ ਹੀ ਭਾਰਤ ਦੇ ਕਿਸਾਨਾਂ ਦੇ ਨਾਲ? ਇੱਧਰ ਆਮ ਆਦਮੀ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਬਿਲਕੁਲ ਟਸ ਤੋਂ ਮਸ ਨਹੀਂ ਹੋ ਰਹੀ। ਅੱਜ ਕਿਸਾਨ ਆਗੂ Jagjit Singh Dallewal ਦਾ ਅਠਾਰ੍ਹਵਾਂ ਦਿਨ ਹੈ, ਮਰਨ ਵਰਤ ਉੱਤੇ ਬੈਠੇ ਹੋਏ ਨੇ ਕਿ ਜੇਕਰ ਭਾਰਤੀ ਜਨਤਾ ਪਾਰਟੀ ਵੱਲੋਂ ਤੇਈ ਫਸਲਾਂ ਉੱਤੇ ਐਮਐਸਪੀ ਨਹੀਂ ਦਿੱਤੀ ਜਾਂਦੀ ਤੇ ਮੈਂ ਆਪਣਾ ਮਰਤ ਵਰਨ ਜਿਹੜਾ ਮਰਨ ਵਰਤ ਹੈ ਉਹ ਛੱਡਾਂਗਾ ਨਹੀਂ, ਮੈਂ ਆਪਣੇ ਪ੍ਰਾਣ ਤਿਆਗ ਤਿਆਗ ਦਿਆਂਗਾ। ਇਸ ਉੱਤੇ ਹੁਣ Sumpreme Court ਹੱਕ ਵਿੱਚ ਆ ਗਈ ਹੈ ਕਿਸਾਨ ਆਗੂ Jagjit Singh Dallewal ਦੇ। ਇੱਕ ਪਾਸੇ ਅੱਜ ਜਿੰਨੀਆਂ ਵੀ ਭਾਰਤ ਦੇ ਵਿੱਚ ਕਿਸਾਨ ਬਥੇ ਜਥੇਬੰਦੀਆਂ ਸੀ ਅਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਅੱਜ ਮੁਲਾਕਾਤ ਕੀਤੀ ਗਈ। ਪੰਜਾਬ ਦੇ ਕਿਸਾਨ ਆਗੂ Jagjit Singh Dallewal, ਜਿਵੇਂ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ ਹਾਂ ਕਿ ਅੱਜ ਅਠਾਰ੍ਹਵਾਂ ਦਿਨ ਹੈ ਉਹਨਾਂ ਦੇ ਮਰਨ ਵਰਤ ਦਾ। ਕਿਡਨੀ ਕਿਸੇ ਟਾਈਮ ਵੀ ਫੇਲ ਹੋ ਸਕਦੀ ਹੈ। ਡਾਕਟਰਾਂ ਨੇ ਦੱਸ ਦਿੱਤਾ ਹੈ ਕਿ Jagjit Singh Dallewal ਦੀ ਜਿਹੜੀ ਹਾਲਤ ਹੈ ਉਹ ਨਾਜ਼ੁਕ ਬਣੀ ਹੋਈ ਹੈ। Sumpreme Court ਨੇ ਬੜਾ ਵੱਡਾ ਜਿਹੜਾ ਐਲਾਨ ਕਰ ਦਿੱਤਾ ਹੈ ਉਹਨਾਂ ਨੇ ਕਿ ਪੰਜਾਬ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ ਭਾਵੇਂ ਆਮ ਆਦਮੀ ਪਾਰਟੀ ਹੋਵੇ, Jagjit Singh Dallewal ਨੂੰ ਮਰਨ ਵਰਤ ਤੋਂ ਰੋਕਿਆ ਜਾਵੇ, ਲੇਕਿਨ ਸਾਥ ਨਾਲ ਦੇ ਨਾਲ ਇੱਕ ਤਾੜਨਾ ਤਾੜਨਾ ਵੀ ਲਾਈ ਹੈ ਇਹਨਾਂ ਸਾਰੀਆਂ ਸਾਰੀਆਂ ਪਾਰਟੀਆਂ ਨੂੰ ਕਿ ਡਰਾਇਆ, ਧਮਕਾਇਆ ਅਤੇ ਦਬਾਇਆ ਨਹੀਂ ਜਾਣਾ ਚਾਹੀਦਾ Jagjit Singh Dallewal ਨੂੰ। ਇਹ ਨਾ ਹੋਵੇ ਕਿ ਕੋਈ ਸਿਆਸੀ ਪ੍ਰੈਸ਼ਰ ਪਾਇਆ ਜਾਵੇ ਜਾਂ ਉਸ ਨੂੰ ਹਿਪਨੋਟਾਈਜ਼ ਕੀਤਾ ਜਾਵੇ। Sumpreme Court ਨੇ ਕਿਹਾ ਹੈ ਮੰਨਦੇ ਨੇ ਜਾਂ ਨਹੀਂ ਮੰਨਦੇ, ਇਹ ਤਾਂ ਕਿਸਾਨ ਆਗੂ Jagjit Singh Dallewal ਨੂੰ ਪਤਾ ਹੈ ਕਿ ਉਹਨਾਂ ਨੇ ਮਰਨ ਵਰਤ ਤੋਂ ਉੱਠਣਾ ਹੈ ਜਾਂ ਨਹੀਂ ਉੱਠਣਾ। ਉਹਨਾਂ ਨੇ ਕਿਹਾ ਕਿ ਡਾਕਟਰੀ ਇਲਾਜ ਵੀ ਜਿਹੜਾ ਹੈ ਪ੍ਰੋਪਰ ਤਰੀਕੇ ਦੇ ਨਾਲ ਕਰਵਾਇਆ ਜਾਵੇ, ਕਿਉਂਕਿ ਅਠਾਰਾਂ ਦਿਨ ਹੋ ਗਏ ਨੇ, ਬਿਲਕੁਲ ਨਾ ਤੇ ਪਾਣੀ ਨਾ ਕਿਸੇ ਅਨਾਜ ਦਾ ਇੱਕ ਟੁਕੜਾ ਵੀ ਜਿਹੜਾ ਆਪਣੇ ਮੂੰਹ ਦੇ ਵਿੱਚ ਨਿਵਾਲਾ ਜਿਹੜਾ ਹੈ ਨਹੀਂ ਪਾ ਰਿਹਾ। ਇੱਧਰ Sumpreme Court ਕਹਿੰਦੀ ਹੈ ਕਿ ਮਨਾਉਣਾ ਤੁਹਾਡੀ ਸਿਰਦਰਦੀ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ ਚਾਹੇ ਉਹ ਆਮ ਆਦਮੀ ਪਾਰਟੀ ਹੈ। ਇਹਨਾਂ ਸਾਰੀਆਂ ਸਰਕਾਰਾਂ ਵੱਲੋਂ ਮਿਲ ਕੇ Jagjit Singh Dallewal ਦੇ ਅੱਗੇ ਜਿਹੜੀ ਹੈ ਆਪਣੀ ਰਿਕੁਐਸਟ, ਆਪਣੀ ਬੇਨਤੀ ਰੱਖਣੀ ਚਾਹੀਦੀ ਹੈ।
ਦੂਸਰੇ ਪਾਸੇ ਧਮਕਾਉਣਾ ਨਹੀਂ, ਡਰਾਉਣਾ ਨਹੀਂ, ਤਾਂ ਕਿ ਹੋਰ ਨਾ ਹੋਵੇ ਕਿ ਹੋਰ ਕੋਈ ਕਾਰਾ ਹੋ ਜਾਵੇ। ਇਸ ਤਰ੍ਹਾਂ ਦਾ ਅੱਜ ਭਾਰਤ ਦੀ ਸਰਵ ਉੱਚ ਅਦਾਲਤ Sumpreme Court ਨੇ Jagjit Singh Dallewal ਦੇ ਹੱਕ ਵਿੱਚ ਲਿਆ ਹੈ। ਇੱਧਰ ਸਾਰੀਆਂ ਸਰਕਾਰਾਂ ਨੂੰ ਭਾਜੜਾਂ ਪੈ ਗਈਆਂ ਨੇ। ਜੇਕਰ Jagjit Singh Dallewal ਨਾਲ ਕੁਝ ਅਨਾਬ ਸ਼ਨਾਬ ਹੁੰਦਾ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਦੂਸਰੇ ਪਾਸੇ ਸੈਂਟਰ ਦੇ ਵਿੱਚ ਤੀਜੀ ਵਾਰ ਬਣੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜ਼ਿੰਮੇਵਾਰ ਹੋਵੇਗੀ। ਇੱਧਰ ਜਿਹੜੇ ਪੰਜਾਬ ਦੇ ਵਿੱਚੋਂ ਕਿਸਾਨ ਅਤੇ ਪੂਰੇ ਪੂਰੇ ਭਾਰਤ ਦੇ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਵੀ Jagjit Singh Dallewal ਦੇ ਨਾਲ ਮੁਲਾਕਾਤਾਂ ਕੀਤੀਆਂ ਜਾ ਰਹੀਆਂ ਨੇ। ਮੁਲਾਕਾਤਾਂ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਮਰਨ ਵਰਤ ਤੋੜਨਾ ਹੈ ਜਾਂ ਨਹੀਂ ਤੋੜਨਾ। ਹਾਲੇ ਤਾਂ ਆਪਣੀ ਜਿੱਦ ਉੱਤੇ ਅੜੇ ਹੋਏ ਨੇ ਕਿ ਜਿੰਨੀ ਦੇਰ ਤੱਕ ਭਾਰਤ ਸਰਕਾਰ ਭਾਰਤ ਦੇ ਕਿਸਾਨਾਂ ਨੂੰ ਤੇਈ ਫਸਲਾਂ ਉੱਤੇ ਐਮਐਸਪੀ ਨਹੀਂ ਦਿੰਦੀ, ਉਨੀ ਦੇਰ ਤੱਕ ਮੈਂ ਆਪਣਾ ਮਰਨ ਵਰਤ ਨਹੀਂ ਤੋੜਾਂਗਾ। ਧੰਨਵਾਦ।